ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਬਠਿੰਡੇ ਖੜਿਆ ਜਾਂ ਤੁਸੀਂ ਦੇਖ ਰਹੇ ਹੋ ਘਰ, ਬਹੁਤ ਸੋਹਣਾ ਘਰ ਹੈ। ਇਨਸਾਨ ਦਾ ਇੱਕ ਸ਼ੌਂਕ ਹੁੰਦਾ, ਘਰ ਤਾਂ ਵੱਡੇ ਵੱਡੇ ਪਾ ਲੈਂਦਾ ਵੀ, ਫੇਰ ਵੀ ਜਿਵੇਂ ਅੱਜ ਕੱਲ੍ਹ ਰੁਝਾਨ ਕੱਚੇ ਘਰਾਂ ਵੱਲ ਜਾਂ ਝੌਂਪੜੀਆਂ ਵੱਲ ਹੈ, ਤੇ ਇਹਨਾਂ ਨੇ ਇੰਨੇ ਸੋਹਣੇ ਘਰ ਵਾਲਿਆਂ ਨੇ ਇੱਕ ਝੌਂਪੜੀ ਬਣਾਈ ਹੈ ਬਾਈ ਜੀ ਸ਼ੌਂਕ ਨਾਲ, ਬਹੁਤ ਸੋਹਣੀ, ਥੱਲੇ ਘਾਹ ਲੱਗਿਆ ਹੋਇਆ। ਤੇ ਤੁਹਾਨੂੰ ਮਿਲਾਉਣਾ ਬਾਈ ਜਿਹੜੇ ਬਾਈ ਬਣਾਉਂਦੇ ਆ, ਜਿਨ੍ਹਾਂ ਨੇ ਬਣਾਈ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਬਣਾਈ ਆ ਜੀ?
ਹਾਂਜੀ।
ਅੱਛਾ ਬਾਈ, ਇਹਦੇ ਵਿੱਚ ਏਸੀ ਫਿੱਟ ਹੋ ਸਕਦਾ ਹੈ?
ਹਾਂਜੀ ਹਾਂਜੀ, ਏਸੀ ਫਿੱਟ ਹੋ ਜੂਗਾ ਇਹਦੇ ਵਿੱਚ ਜੀ।
ਅੱਛਾ, ਕੂਲਿੰਗ ਬਾਹਰ ਨਹੀਂ ਜਾਊਗੀ?
ਕੂਲਿੰਗ ਬਾਹਰ ਨਹੀਂ ਜਾਂਦੀ, ਡਬਲ ਤਰਪਾਲ ਹੀ ਥਰਮਾਕੋਲ ਵਿੱਚ ਪਾਈ ਜਾਂਦੇ।
ਅੱਛਾ, ਥਰਮਾਕੋਲ ਵਿੱਚ ਪਾਈ ਹੋਈ ਹੈ ਇਹਦੇ ਵਿੱਚ, ਜਿਵੇਂ ਮੰਨ ਲਾ ਸੰਨ ਦੇ ਵਿੱਚ ਤਰਪਾਲ ਪਾਈ ਹੋਈ ਆ।
ਹਾਂਜੀ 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 ਹਾਂਜੀ, ਤਰਪਾਲ ਪਾਈ ਡਬਲ ਵਿੱਚ ਸੰਨ ਵਿੱਚ ਥਰਮਾਕੋਲ ਇਹਦੇ।
ਅੱਛਾ, ਇਹਨਾਂ ਨੇ ਏਸੀ ਲਾਉਣਾ ਬਾਈ?
ਹਾਂਜੀ ਹਾਂਜੀ, ਏਸੀ ਲੱਗੂਗਾ ਜੀ।
ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ ਐਨ। ਤੇ ਪਹਿਲਾਂ ਤਾਂ ਬਾਈ ਤੁਸੀਂ ਆਪਦੀ ਜਾਣਕਾਰੀ ਦੇ ਦਿਓ, ਆਪਣਾ ਕੀ ਨਾਮ ਹੈ ਵੀਰੇ?
ਮੇਰਾ ਨਾਮ ਬਲਕਾਰ ਸਿੰਘ ਜੀ,
ਬਲਕਾਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ ਬਾਈ?
ਆਪਣਾ ਫਰੀਦਕੋਟ ਜ਼ਿਲ੍ਹਾ ਹੀ ਸਾਦਿਕ ਰਹਿੰਦੇ ਆਪਾਂ ਜੀ।
ਅੱਛਾ, ਇਹ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕੀ ਕੀ ਬਣਾ ਦਿੰਦੇ ਹੋ ਬਾਈ?
ਇਹ 'ਚ ਭਾਜੀ ਵੇਖੋ, ਜਿਵੇਂ ਆਹ ਕਮਰਾ ਬਣ ਗਿਆ, ਇੱਕ ਇੰਚ ਝੌਂਪੜੀ ਆ ਜਾਊ, ਗੋਲ ਆ ਜਾਊ, ਹੱਟ, ਠੀਕ ਹੈ।
ਹਾਂਜੀ ਹਾਂਜੀ।
ਜਿਵੇਂ ਕਿ ਛੱਤ ਉੱਪਰ ਲਵਾਉਣੀ ਹੋਵੇ, ਚੌਰਸ ਲਵਾਉਣੀ ਹੋਵੇ, ਛੱਤ ਛੱਤ ਉੱਪਰ ਲੱਗ ਜੂਗੀ।
ਅੱਛਾ, ਉੱਪਰ ਵੀ ਲੱਗ ਜੂ ਉੱਪਰ ਕਿਤੇ? ਠੀਕ ਹੈ। ਤੇ ਇਹਦੀ ਵੀਰੇ ਗਾਰੰਟੀ ਵਾਰੰਟੀ ਕੋਈ?
ਗਰੰਟੀ ਦੀ ਵੀਹ ਤੋਂ ਪੱਚੀ ਸਾਲ ਦੀ ਗਰੰਟੀ ਦੇਵਾਂਗੇ ਜੀ। ਲੀਕ ਲੀਕ ਹੋ ਜੇ, ਖਰਾਬ ਹੋ ਜੇ, ਆਪਾਂ ਬੈਠੇ ਹਾਂ ਜੀ,
ਕੁਝ ਵੀ ਹੋ ਜੇ? ਅੱਛਾ, ਜੇ ਤਾਂ ਤੋਂ ਕੋਈ ਤੌਂਕਾ ਵੀ ਡਿੱਗ ਪਏ?
ਤੁਮਕਾ ਵੀ ਦੇਖ ਸਕੇ। ਆਹ ਵੇਖੋ ਜੀ ਬਣਿਆ ਕਮਰਾ, ਇਹਨੂੰ ਹੋ ਗਏ ਛੇ ਕੁ ਮਹੀਨੇ ਹੋ ਗਏ ਆ, ਭਾਜੀ ਕੇ ਗਰੰਟੀ ਦਿੰਦੇ ਪਏ, ਤੁਮਕਾ ਬਾਹਰ ਨਹੀਂ ਆਇਆ ਪਾਣੀ ਦੇ।
ਹਾਂਜੀ, ਠੀਕ ਠੀਕ ਹੈ। ਇਹਨਾਂ ਨੇ ਏਸੀ ਲਾਉਣਾ ਬਾਈ?
ਹਾਂਜੀ ਹਾਂਜੀ, ਨਹੀਂ ਏਸੀ ਵਾਸਤੇ ਜਗ੍ਹਾ ਨਹੀਂ ਛੱਡੀ, ਬਾਕੀ ਆਹ ਵੇਖੋ ਜਗ੍ਹਾ ਛੱਡ ਛੱਡੀ ਹੋਈ ਹੈ, ਜਦੋਂ ਏਸੀ ਲਵਾਉਣਾ ਕਟਿੰਗ ਹੋ ਜੂਗੀ ਇਹਦੀ।
ਏਸੀ ਵਾਸਤੇ ਜਗ੍ਹਾ ਛੱਡੀ ਹੈ ਤੁਸੀਂ ਏਸੀ ਵਾਸਤੇ? ਹਾਂਜੀ ਹਾਂਜੀ। ਅੱਛਾ, ਕਟਿੰਗ ਹੋ ਕੇ ਨਿਕਲ ਜੂਗਾ।
ਹਾਂਜੀ ਹਾਂਜੀ, ਇਹਦੇ ਅੰਦਰ ਸੋਫੇ ਸੂਫੇ ਲਾਣੇ ਭਾਜੀ ਕਹਿੰਦੇ ਬੈਂਡ ਬੂਨ ਨੂੰ ਵੀ ਕੋਈ ਰਿਸ਼ਤੇਦਾਰ ਆਵੇ ਇੱਥੇ ਬਹਿ ਕੇ ਕਰ ਸਕਦਾ।
ਅੱਛਾ, ਠੀਕ ਹੈ ਠੀਕ ਹੈ, ਬਹੁਤ ਸੋਹਣੀ ਚੀਜ਼ ਬਣ ਜੂ।
ਹਾਂਜੀ ਹਾਂਜੀ,
ਅੱਛਾ, ਖਰਚਾ ਵੀ ਕੋਈ ਜ਼ਿਆਦਾ ਨਹੀਂ ਆਉਂਦਾ?
ਨਹੀਂ ਨਹੀਂ, ਇਹ ਨਾਰਮਲ ਸਾਈਜ਼ ਹੈ, ਨੌ ਬਈ ਆ ਦਸ ਕੁ ਦਾ ਸਾਈਜ਼ ਹੈ, ਵੀ ਇਹ ਤੋਂ ਵੱਡਾ ਸਾਈਜ਼ ਵੀ ਬਣ ਜਾਊਗਾ, ਵੱਡਾ ਜਿੱਡੇ ਤੋਂ ਜਿੱਡਾ ਮਰਜ਼ੀ ਵੱਡਾ ਬਣਾ ਦਾਂਗੇ।
ਅੱਛਾ, ਵੱਡੇ ਤੋਂ ਵੱਡਾ ਕਿੱਡਾ ਮਰਜ਼ੀ ਬਣਾ ਲਓ। ਇੱਕ ਵੀਰੇ ਗੋਲ ਝੋਪੜੀ ਬਣੀ ਹੁੰਦੀ ਹੈ ਜਿਵੇਂ ਮੰਨ ਲਓ ਥੱਲੇ ਕੁਰਸੀਆਂ ਰਹਿਣ ਵਾਸਤੇ, ਉਹ ਵੀ ਬਣਾ ਦਿੰਦੇ ਹੋ?
ਹਾਂਜੀ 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 ਹਾਂਜੀ, ਗੋਲੀ ਬਣ ਜੂਗੀ ਜੀ।
ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਆ ਤੁਹਾਡੇ ਕੋਲੇ?
ਭਾਈ ਡਿਜ਼ਾਈਨ ਜਿੱਦਾਂ ਦੇ ਮਰਜ਼ੀ, ਜੇ ਭਾਜੀ ਕੋਈ ਵੀ ਗਾਹਕ ਆਪਦੇ ਕੋਲੋਂ ਡਿਜ਼ਾਈਨ ਦੇ ਦਿਓ, ਉਹ ਵੀ ਕੱਢ ਦਾਂਗੇ, ਜੇ ਸਾਡੇ ਕੋਲ ਡਿਜ਼ਾਈਨ ਹੈਗੇ ਉੱਦਾਂ ਦੇ ਪਸੰਦ ਕਰਕੇ ਬਣਾ ਦਾਂਗੇ।
ਹਾਂ, ਇਹ ਫਿਰ ਵੀਰੇ ਤੁਸੀਂ ਘਰੇ ਆ ਕੇ ਬਣਾਉਣੇ ਕਿ ਉੱਥੋਂ ਬਣਾ ਕੇ ਲਿਆਉਣੇ ਹੋ?
ਨਹੀਂ ਭਾਜੀ, ਇਹਦਾ ਜਿਵੇਂ ਹੁਣ ਸਾਈਜ਼ ਹੈ ਨਾ, ਇਹ ਇੱਥੋਂ ਮਿੰਤੀ ਲੈ ਜਾਂਗੇ ਕਿਹੜਾ ਇਹਦੀ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਹਫ਼ਤੇ ਦਸਾਂ ਦਿਨ ਦੇ ਵਿੱਚ ਵਿੱਚ ਚੀਜ਼ ਅਗਲੇ ਦੇ ਘਰੇ ਆ ਜੂਗੀ।
ਅੱਛਾ, ਦਸ ਦਿਨਾਂ ਦੇ ਵਿੱਚ ਵਿੱਚ ਫਿੱਟ ਕਰ ਦਿਓ, ਕੋਈ ਵੀ ਕਿਸੇ ਵੱਡਾ ਛੋਟਾ ਜੋ ਵੀ ਆ।
ਹਾਂਜੀ ਹਾਂਜੀ, ਛੋਟਾ ਕੁਛ ਵੀ ਹੋਵੇ, ਜਿੱਦਾਂ ਦੇ ਮਰਜ਼ੀ ਭਾਈ, ਡਿਜ਼ਾਈਨ ਵਾਧੂ ਆਪਣੇ ਕੋਲ, ਜਿੱਦਾਂ ਦਾ ਕੋਈ ਕਹੂਗਾ ਕੰਮ ਤਸੱਲੀ ਗਰੰਟੀ ਦਾ ਹੋਊਗਾ ਕੰਮ ਆਪਣਾ।
ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਆ ਤੁਹਾਡੇ ਕੋਲੇ? ਠੀਕ ਹੈ, ਕੰਮ ਤਸੱਲੀ ਬਖਸ਼। ਠੀਕ ਹੈ।
ਹਾਂਜੀ,
ਇਸ ਤੋਂ ਇਲਾਵਾ ਜਿਵੇਂ ਇਹਨਾਂ ਨੇ ਸ਼ੌਂਕੀਆ ਬਣਾ ਲਈ ਵੀਰੇ, ਹੋਰ ਕੀ ਕੀ ਬਣਵਾਉਂਦੇ ਨੇ ਤੁਹਾਥੋਂ ਲੋਕ?
ਹੋਰ ਵੇਖੋ ਜਿਵੇਂ ਆ ਕੁਰਸੀਆਂ ਹੋ ਗਈਆਂ, ਮੇਜ਼ ਹੋ ਗਏ, ਠੀਕ ਹੈ, ਝੌਂਪੜੀ ਹੋ ਗਈ, ਜਿਵੇਂ ਪਾਰਕ ਬਣੀ ਹੈ, ਇਹਦੀ ਵਲਗਨ ਵੀ ਹੋ ਸਕਦੀ ਹੈ, ਠੀਕ ਹੈ।
ਹੂੰ। ਅੱਛਾ, ਇਹਦੀ ਬਲਗਣ ਵੀ ਹੋ ਸਕਦੀ ਹੈ।
ਹਾਂਜੀ, ਸ਼ੌਂਕ ਸ਼ੌਂਕ, ਹਾਂਜੀ ਸ਼ੌਂਕ, ਹਾਂਜੀ ਹਾਂਜੀ, ਜਿੱਦਾਂ ਦੀ ਕੋਈ ਮਰਜ਼ੀ ਕੋਈ ਉੱਦਾਂ ਦੀ ਚੀਜ਼ ਬਣਾ ਦਾਂਗੇ।
ਅੱਛਾ, ਸ਼ੌਂਕੀਆ ਕੁਝ ਵੀ ਬਣਾ ਲਓ ਤੁਸੀਂ, ਕਿਤੇ ਨੈੱਟ ਤੇ ਕੱਢ ਕੇ ਤੁਹਾਨੂੰ ਵੀਡੀਓ ਫੋਟੋ ਦਿਖਾ ਦਿਓ, ਉਦਾਂ ਦਾ ਬਣਾ ਦੋਗੇ? ਠੀਕ ਹੈ।
ਹਾਂਜੀ
ਇਹਦੀ ਫਿਰ ਵੀਰੇ ਤੁਸੀਂ ਕੁਛ ਕੁਛ ਕਸਾਈ ਲੈ ਲੈਣੇ ਹੋ, ਬਾਕੀ ਕੰਮ ਹੋਏ ਤੋਂ।
ਹਾਂਜੀ ਹਾਂਜੀ, ਅੱਧੀ ਸਾਈ ਦੇਵਾਂਗੇ, ਬਾਕੀ ਕੰਮ ਹੋ ਕੇ ਬਾਕੀ ਪੈਸੇ ਬਾਅਦ ਚ ਲਵਾਂਗੇ।
ਅੱਛਾ, ਗਾਰੰਟੀ ਪੱਕੀ ਆ ਵੀਹ ਸਾਲ ਦੀ, ਕੁਛ ਵੀ ਹੋ ਜੇ,
ਗਰੰਟੀ ਵੀਹ ਤੋਂ ਪੱਚੀ ਸਾਲ ਦੀ ਪੱਕੀ ਆਪਣੀ ਗਰੰਟੀ, ਕੁਛ ਵੀ ਹੋ ਜੇ, ਲੀਕ ਹੋ ਜੇ, ਖਰਾਬ ਹੋ ਜੇ, ਆਪਾਂ ਬੈਠੇ ਹਾਂ ਜੀ,
ਏਸੀ ਲਾਓ, ਬੈੱਡਰੂਮ ਬਣਾਓ, ਜੋ ਮਰਜ਼ੀ ਬਣਾਓ।
ਜੋ ਮਰਜ਼ੀ ਹੋ ਜੇ, ਆਲ ਇੰਡੀਆ ਜਿੱਥੋਂ ਦਾ ਮਰਜ਼ੀ ਹੋਵੇ ਆਪਾਂ ਕੰਮ ਕਰਕੇ ਆਵਾਂਗੇ, ਜਿੱਥੋਂ ਦਾ ਮਰਜ਼ੀ ਹੋਵੇ, ਆਲ ਇੰਡੀਆ ਹੋਵੇ।
ਅੱਛਾ, ਪੂਰੇ ਪੰਜਾਬ ਚ ਕਿਤੇ ਵੀ, ਆਲ ਇੰਡੀਆ। ਅੱਛਾ, ਜਿੱਥੋਂ ਮਰਜ਼ੀ ਬਾਈ ਤੁਸੀਂ ਆਹ ਨੰਬਰ ਚੱਲੀ ਜਾਂਦੇ, ਇਹਨਾਂ ਨੰਬਰਾਂ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰੋ।
ਠੀਕ ਹੈ, ਆਪਦੀ ਗੱਲਬਾਤ ਕਰੋ, ਜਿੱਥੇ ਮ- ਤੁਸੀਂ ਕਹੋਗੇ ਪੰਜਾਬ ਦੇ ਕਿਸੇ ਵੀ ਕੋਨੇ 'ਚ, ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਇਹ ਪਹੁੰਚ ਜਾਣਗੇ।
ਹਾਂਜੀ ਹਾਂਜੀ।
ਠੀਕ ਹੈ, ਜਿੱਡਾ ਮਰਜ਼ੀ ਵੱਡਾ ਤੁਸੀਂ ਆਪਦਾ ਸ਼ੌਂਕੀਆ ਘਰ ਬਣਾ ਲਓ, ਝੋਪੜੀ ਬਣਾ ਲਓ, ਜੋ ਮਰਜ਼ੀ ਬਣਾ ਲਓ, ਬਾਂਸ ਦੇ ਨਾਲ ਜਿਹੜੀਆਂ ਚੀਜ਼ਾਂ ਬਣਦੀਆਂ।
ਜਿੱਡਾ ਮਰਜ਼ੀ ਕੰਮ ਹੋਵੇ, ਵੱਡਾ ਹੋਵੇ, ਜੋ ਕੁਝ ਮਰਜ਼ੀ ਹੋਵੇ ਜੀ। ਬਾਂਸ ਆਹ ਵੇਖੋ, ਇਹ ਗੇਟ ਬਣਿਆ।
ਹਾਂਜੀ ਬਾਈ, ਫਿਟਿੰਗ ਪੂਰੀ ਹੈ, ਲਾਇਓ ਗੇਟ ਜਮਾ ਐਨ ਮਤਲਬ ਨਹੀਂ। ਜਿਹੜੀ ਤੁਹਾਡੀ ਦੂਜੀ ਅੰਗਰੇਜ਼ੀ ਜੋੜੀ ਲਵਾਈ ਉਹਦੇ 'ਚ ਕੋਈ ਫਰਕ ਰਹਿ ਸਕਦਾ, ਇਹਦੇ 'ਚ ਕੋਈ ਫਰਕ ਨਹੀਂ।
ਹਾਂਜੀ
ਕੰਮ ਪੂਰਾ ਤਸੱਲੀ ਬਖਸ਼ ਆ।
ਹਾਂਜੀ।
ਨੰਬਰ ਚੱਲੀ ਜਾਂਦੇ ਜੀ, ਇਹਨਾਂ ਨੰਬਰਾਂ ਤੇ ਸੰਪਰਕ ਕਰ ਲਓ। ਨੌਜਵਾਨਾਂ ਨਾਲ ਮਿਹਨਤ ਵਾਲਾ ਕੰਮ ਹੈ, ਮਿਹਨਤੀ ਨੌਜਵਾਨ ਹੈ। ਮੈਂ ਵੀ ਇਹਨਾਂ ਦੀ ਮਿਹਨਤ ਨੂੰ ਸਲਾਮ ਕਰਦਾ। ਇੰਨਾ ਕੱਲਾ ਕੱਲਾ ਕਾਨਾ ਲਾਉਣਾ ਤੇ ਤੁਹਾਡੇ ਸ਼ੌਂਕ ਨੂੰ ਪੂਰਾ ਕਰਨਾ।
ਬਾਂਸ ਬਾਂਸ।
ਹਾਂ ਸੌਰੀ, ਬਾਂਸ, ਮੈਂ ਕਾਨਾ ਕਹਿੰਦਾ, ਬਾਂਸ, ਕੱਲਾ ਕੱਲਾ ਬਾਂਸ ਵੱਢ ਕੇ ਛਿੱਲ ਕੇ ਲਾਉਣਾ ਹਨਾ, ਬਹੁਤ ਵੱਡੀ ਮਿਹਨਤ ਹੈ।
ਹਾਂਜੀ ਹਾਂਜੀ। ਆਹ ਵੇਖੋ, ਥਰਮਾਕੋਲ ਪਈ ਇਹਦੇ ਅੰਦਰ, ਇਹਦੇ ਅੰਦਰ ਨਾ ਨਾ ਕੁਛ ਨਹੀਂ ਹੋਣਾ, ਠੰਡਾ ਰਹਿਣਾ ਅੰਦਰੋਂ ਇਹਨੇ, ਫੁੱਲ ਫੁੱਲ ਠੰਡਾ ਰਹੂਗਾ।
ਅੱਛਾ, ਥਰਮਾਕੋਲ ਪਾਈ, ਇਹਨੂੰ ਧੁੱਪ ਧੁੱਪ ਵੀ ਨਹੀਂ ਲੱਗੂ। ਅੱਛਾ, ਅੰਦਰ ਠੰਡਾ ਰਹਿਣਾ। ਠੀਕ ਆ,
ਥਰਮਾਕੋਲ ਪਾਈ, ਸਾਰੀ ਪਾਈ ਹੈ, ਥਰਮਾਕੋਲ ਪਾਈ ਹੈ।
ਠੀਕ ਹੈ। ਲਓ ਜੀ ਬਾਈ, ਤੁਸੀਂ ਪੰਜਾਬ ਦੇ ਕਿਤੇ ਵੀ ਕਿਤੇ ਵੀ ਵੱਡਾ ਛੋਟਾ ਕਮਰਾ ਕੋਈ ਬਣਾਉਣਾ ਹੈ, ਝੋਪੜੀ ਬਣਾਉਣੀ ਹੈ, ਗੋਲ ਬਣਾਉਣੀ ਹੈ ਜਾਂ ਬਲਗਣ ਹੋ ਗਿਆ,
ਚੌਰਸ ਹੋ ਗਈ, ਗੋਲ ਹੋ ਗਈ, ਜਿੱਦਾਂ ਦਾ ਮਰਜ਼ੀ। ਹਾਂਜੀ, ਬਲਗਨ ਹੋ ਗਈ, ਜਿੱਦਾਂ ਦਾ ਗਾਹਕ ਆਪਦੇ ਕੋਲੋਂ ਮੈਨੂੰ ਕੋਈ ਚੀਜ਼ ਦੇ ਦੇਣ ਵੀ ਐਦਾਂ ਡਿਜ਼ਾਈਨ ਕਰ ਦੋ, ਕਰ ਦਾਂਗੇ।
ਠੀਕ ਹੈ, ਉਵੇਂ ਕਰ ਦੇਗਾ, ਹੁਨਰ ਪੂਰਾ ਹੈ।
ਹਾਂਜੀ, ਪੂਰਾ ਪੂਰਾ।
ਠੀਕ ਹੈ ਬਾਈ, ਆ ਨੰਬਰ।
ਇਹ ਸਾਡਾ ਸ਼ੁਰੂ ਤੋਂ ਸਾਡੇ ਦਾਦੇ ਪੜਦਾਦੇ ਕੰਮ ਕਰਦੇ ਆਉਂਦੇ ਪਏ ਸ਼ੁਰੂ ਤੋਂ।
ਹੂੰ, ਜੱਦੀ ਪੁਸ਼ਤੀ ਹੈ।
ਪਹਿਲਾਂ ਸਾਡਾ ਸਰਕੰਡੇ ਦਾ ਕੰਮ ਸੀ, ਉਹ ਛੱਡ ਕੇ ਹੁਣ ਇਹ ਕੰਮ ਤੇ ਆ ਗਏ ਸੀ।
ਹਾਂ ਠੀਕ ਹੈ।
ਹਾਂਜੀ, ਸਾਡਾ ਜੱਦੀ ਪੁਸ਼ਤੀ ਕੰਮ ਹੀ ਇਹ ਚੱਲੀ ਜਾਂਦਾ।
ਲਓ ਵੀ ਮਿੱਤਰੋ, ਬਾਈਆਂ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਮਿਹਨਤ ਵਾਲੇ ਲੋਕ ਨੇ, ਕੋਈ ਆਏ ਨਹੀਂ ਬਾਹਲਾ ਪੈਸਾ ਲੈਂਦੇ ਨੇ, ਜਾਇਜ਼ ਜੇ ਪੈਸਿਆਂ ਦੇ ਵਿੱਚ ਤੁਹਾਡੇ ਜਿਹੜੇ ਸ਼ੌਂਕ ਦਾ ਕਮਰਾ, ਝੋਪੜੀ ਆ, ਜੋ ਵੀ ਆ, ਬਲਗਮ ਹੈ, ਇਹਦੇ ਪਾਰਕ 'ਚ ਬਣਾਉਣੀ ਆ, ਛੱਤ ਤੇ ਬਣਾਉਣੀ ਆ, ਕਿਤੇ ਵੀ ਤੁਸੀਂ ਬਣਾਉਣੀ ਆ ਤਾਂ ਇਹ ਤਿਆਰ ਕਰ ਦੇਣਗੇ। ਦਿਨ ਸਿਰਫ ਦਸ ਲੱਗਣੇ ਆ।
ਹਾਂਜੀ।
ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।